ਜੀ ਸਾਡਾ ਮਿੱਤਰ ਸੀਗਾ ਇਹ 90 ਤੋਂ ਆਪਣੇ ਪਿੰਡ ਵਾਪਸ ਚੱਲਿਆ ਸੀਗਾ ਸਾਹਮਣੇ ਟਰੈਕਟਰ ਦੇ ਪਿੱਛੇ ਟਰਾਲੀ ਪਈ ਹੋਈ ਸੀਗੀ ਉਹ ਟਰਾਲੀ ਦੇ ਵਿੱਚ ਗੱਡੀ ਲੱਗਣ ਕਰਨਾ ਉਹਦਾ ਸਿਰ ਫਟ ਗਿਆ ਜਿੱਥੋਂ ਲੈ ਕੇ ਪਿੱਛੇ ਤੱਕ ਜਮਾਈ ਖਤਮ ਹੋ ਗਿਆ ਟੁੱਟ ਗਈ ਆ ਗੱਡੀਆਂ ਰੁਕ ਗਈਆਂ ਵੀ ਚੱਲ ਜੀ ਬ੍ਰੋ ਵੀ ਦੇ ਬ੍ਰੋ ਨਿਕਲ ਕੇ ਅਹੀਂ ਕੱਟੀਆ ਥੱਲੇ ਚੱਲਿਆ ਚੱਲੋ ਜੀ ਚੱਲੋ ਨਾ ਕੋਈ ਨਹੀਂ ਆ ਗਿਆ ਤੇ ਇਹ ਜੀ ਸਾਡਾ ਮਿੱਤਰ ਸੀਗਾ ਇਹ ਨਾਬੇ ਤੋਂ ਆਪਣੇ ਪਿੰਡ ਵਾਪਸ ਚੱਲਿਆ ਸੀਗਾ ਸਾਹਮਣੇ ਟਰੈਕਟਰ ਦੇ ਪਿੱਛੇ ਟਰਾਲੀ ਪਾਈ ਹੋਈ ਸੀਗੀ ਉਹ ਟਰਾਲੀ ਦੇ ਵਿੱਚ ਗੱਡੀ ਲੱਗਣ ਕਾਰਨ ਉਹਦਾ ਸਿਰ ਫਟ ਗਿਆ ਜਿੱਥੋਂ ਲੈ ਕੇ ਪਿੱਛੇ ਤੱਕ ਜਮਾਈ ਫਤਮੂ ਦੀ ਮੌਤ ਹੋ ਗਈ ਕਿਉਂ ਦੀ ਮੌਤ ਹੋ ਗਈ ਹਾਂਜੀ ਉਹਦੀ ਤਕਰੀਬਨ ਮੌਕੇ ਤੇ ਹੋ ਗਈ ਜਦੋਂ ਅਸੀਂ ਹਸਪੀਟਲ ਆਏ ਤਾਂ ਉਹਦੋਂ ਡੈੱਡ ਸੀਗਾ ਥੋੜੇ ਮਿੰਟਾਂ ਚ ਪਹੁੰਚੇ ਸੀ ਕਿਹਦੀ ਨੈਗਲੀਜੈਂਸੀ ਕਰ ਗਿਆ ਸਰ ਇਹਦੇ ਚ ਹੁਣ ਟਰੈਕਟਰ ਟਰਾਲੀ ਵਾਲੇ ਦਾ ਹੀ ਕੋਸੂਰ ਹੈ ਕਿ ਆਇਆ ਵੀ ਹੁਣ ਪਰਿਵਾਰ ਨੂੰ ਪਿੱਛੇ ਰੋਣਾ ਧੋਣਾ ਚਾਹ ਰਹਿ ਗਿਆ ਬੰਦੇ ਬਈ ਉਹ ਕੀ ਸੀਗਾ ਉਹਨਾਂ ਦਾ ਨਾਮ ਹਰਜਿੰਦਰ ਸਿੰਘ ਦੀ ਵਾਈਫ ਤਕਰੀਬਨ 30 32 ਸਾਲ ਦੀ ਉਮਰ ਦੀ ਮੈਰਿ ਸੀਗੀ ਦੀ ਕੋਈ ਬੱਚਾ ਨਹੀਂ ਇਹਦੇ ਵਿਚ ਰੋ ਕੇ ਕੰਮ ਕੜਦੀ ਕਰਦੀ ਖੇਤੀਬਾੜੀ ਸੀ ਤੇ ਗਾੜਬੋਡ ਨਾ ਬਿਲਕੁਲ ਡਿਪੈਂਡ ਕਰ ਬਿਲਕੁਲ ਹੀ ਬਿਲਕੁਲ ਸਾਰਾ ਪਰਵਾਦ ਨਾ ਕਿ ਤੇ ਪਿੰਡ ਤੁਸੀਂ ਹੀ ਮੰਨਦੇ ਅਸੀਂ ਸਾਰੇ ਇਹੀ ਮੰਗ ਕਰਦੇ ਆਂ ਕਿ ਇਨਸਾਫ ਮਿਲਣਾ ਚਾਹੀਦਾ ਜਵੇ ਜਿੱਦ ਕੱਲ ਰਾਤੀ ਹਰਜਿੰਦਰ ਸਿੰਘ ਮੁੰਡਾ ਜੀ ਰੋਟ ਆਪਣਾ ਹਿਆਣਾ ਕੁਰਤਦਾ ਜਿਹੜਾ ਕਿ ਆਪਣੀ ਗੱਡੀ ਦੇ ਵਿੱਚ ਜਾ ਰਿਹਾ ਸੀ ਪਰਿਆਲਾ ਸਾਈਡ ਤੋਂ ਇੱਕ ਟਰੈਕਟਰ ਟਰਾਲੀ ਆ ਰਹੀ ਸੀ ਜਿਹੜਾ ਕਿ ਟਰੈਕਟਰ ਟਰਾਲੀ ਨਾਲ ਗੱਡੀ ਦਾ ਐਕਸੀਡੈਂਟ ਹੋ ਗਿਆ ਜਿਸ ਵਿੱਚ ਹਰਜਿੰਦਰ ਸਿੰਘ ਦੀ ਮੌਤ ਹੋ ਗਈ ਜੀ ਦੀ ਉਮਰ ਕਰੀ 38 ਸਾਲ ਮੌਤ ਮੱਤੀ ਹਾਂਜੀ ਮੌਕੇ ਤੇ ਹੋ ਗਈ ਜਿਸ ਮੌਤ ਨੂੰ ਵਰਾਸਤਾ ਲਾਇਆ ਤੇ ਡਾਕਟਰ ਸਾਹਿਬ ਨੇ ਡੈੱਡ ਕਲੀਅਰ ਕਰ ਦਿੱਤੀ ਕੋਈ ਤੌਰ ਕੋਈ ਬੋ ਹੋਣ ਸਾਰੇ ਦਾ ਐਫਪੀਆਰ ਆਪਾਂ ਲਾਂਚ ਕਰਤੀ ਜਿਹੜੀ ਇੱਕ ਜਣ ਬੀ ਹੁੰਦੀ ਆ ਤੇ ਬਾਕੀ ਪੋਸਟਮਾਰਟਮ ਕਰਵਾ ਰਹੇ ਹਾਂ ਕੰਦੇ ਪਤਲ ਦੇ ਪਿੱਛੇ ਸਾਜੀ ਟਰੈਕਟਰ ਟਰਾਲੀ ਦਾ ਨੰਬਰ ਪਤਾ ਬਾਕੀ ਡਰਾਈਵਰ ਦਾ